ਆ ਜਾ, ਦੂਜਾ ਮੁੰਡਾ।
ਆਉਂਦਾ ਭਾਈ।
ਆ ਜਾ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ। ਆਓ, ਆਓ,
ਹਾਂਜੀ ਭਾਈ।
ਆ ਜਾ ਵੀਰੇ, ਆ। ਠੀਕ। ਯਾਰ ਮੁੰਡੇ ਆਏ ਆ, ਬਹੁਤ ਕਮਾਲ ਦਾ ਕਲਾਕਾਰ ਆ ਮੁੰਡਾ, ਬਹੁਤ ਹੀ ਕਮਾਲ ਕਲਾਕਾਰ ਆ ਇਹ ਮੁੰਡਾ। ਇਹ ਤੁਹਾਡੇ ਨਾ ਘਰਾਂ ਨੂੰ ਸਜਾਉਣ ਵਾਸਤੇ ਬਹੁਤ ਕਮਾਲ ਲੈਂਪ ਬਣਾਉਣਾ, ਲੈਂਪ?
ਹਾਂਜੀ, ਲੈਂਪ, ਕ੍ਰਿਸਟਲ ਲੈਂਪ ਆ ਜੀ।
ਹਾਂ ਹਾਂ, ਓਹ ਹੋ, ਅੱਛਾ, ਐਵੇਂ ਐਵੇਂ ਦਾ ਲੈਂਪ ਆ ਇਹ?
ਹਾਂਜੀ ਹਾਂਜੀ, ਐਵੇਂ ਦਾ।
ਤੇ ਇਹਦੇ ਇਹ ਪਲੱਗ ਲੱਗੂਗਾ, ਆ ਜਗੂਗਾ?
ਹਾਂਜੀ, ਇਹਦੇ ਬਲਬ ਹੈ 40 ਵਾਟ ਦਾ। ਇਹ ਥੋੜੀ ਹੀਟ ਵੀ ਦਊਗਾ।
ਹਾਂ ਹਾਂ,
ਇੱਕ ਰੂਮ ਨੂੰ ਵੈਸੇ ਵੀ ਫਰੈਸ਼ ਰੱਖੇਗਾ, ਜਿਵੇਂ ਆਪਾਂ ਇਹ ਰੂਮ ਬੰਦ ਰੱਖਦੇ ਹਾਂ ਸਾਰੀ ਦਿਹਾੜੀ।
ਤੇ ਆ ਕੀ ਪੱਥਰ ਆ?
ਇਹ ਹੈਗਾ ਜੀ ਆਪਣਾ ਪਾਕਿਸਤਾਨੀ ਨੂਨ ਹੁੰਦਾ ਨੇ, ਇਹ ਪਾਕਿਸਤਾਨੀ ਨੂਨ ਹੈ ਜੀ।
ਅੱਛਾ, ਨੂਨ ਆ, ਜੇ ਵੇਲੇ ਕੋਲੇ ਐਂ ਬੰਦਾ ਚੱਟ ਵੀ ਸਕਦਾ।
ਹਾਂਜੀ।
ਅੱਛਾ, ਐਵੇਂ ਆ ਗੱਲਬਾਤ। ਇਹ ਇੱਕ ਆਈਟਮ ਹੀ ਇਹੋ ਜਿਹੀ ਬਣਾਉਣਾ ਕਿ ਹੋਰ ਕਈ ਆ?
ਨਹੀਂ, ਮੈਂ ਆਈਟਮਾਂ ਹੋਰ ਵੀ ਤਿਆਰ ਕਰ ਰਿਹਾ। ਇਹ ਮੇਰੇ ਕੋਲ ਇੱਕ ਵਾਰੀ ਲੈ ਕੇ ਆਇਆ ਜੀ।
ਨਹੀਂ, ਆ ਲੱਕੜ ਦਾ ਆਪ ਹੀ ਬਣਾਉਣਾ?
ਹਾਂਜੀ ਹਾਂਜੀ, ਸਾਰੇ ਲੱਕੜ ਦਾ। ਇਹ ਸਾਗਵਾਨ ਲੱਕੜ ਹੈ ਜੀ।
ਅੱਛਾ, ਸਾਗਵਾਨ ਦੀ ਲੱਕੜ ਦਾ ਬਾਈ ਲੈਂਪ ਬਣਾਉਂਦਾ ਹੈ, ਸੋਹਣਿਆ ਸੱਜਣਾ।
ਹਾਂਜੀ ਹਾਂਜੀ।
ਅੱਛਾ, ਇਹ ਐ ਬੈੱਡ ਬੁੱਡ ਦੇ ਕਿਨਾਰੇ ਤੇ ਆਪਾਂ ਧਰ ਸਕਦੇ ਹਾਂ।
ਬੈੱਡ ਦੇ ਕਿਨਾਰੇ ਤੇ ਰੱਖ ਲਓ, ਲੌਬੀ 'ਚ ਰੱਖ ਲਓ ਕਿਤੇ ਨਾ ਕਿਤੇ।
ਹਾਂ,
ਲੌਬੀ 'ਚ ਹੋ ਗਿਆ ਜਿਵੇਂ, ਹਨਾ ਜੀ।
ਅੱਛਾ ਅੱਛਾ, ਤੇ ਇਹ ਉਹਦੇ 'ਚ ਰੱਖ ਸਕਦੇ ਆ। ਤੇ ਹੋਰ ਕਿਹੋ ਜਿਹੀਆਂ ਆਈਟਮਾਂ ਬਣਾਉਣਾ? ਦਿਖਾ ਤਾ,
ਹਾਂਜੀ ਹਾਂਜੀ, ਹੋਰ ਵੀ ਦਿਖਾਉਂਦਾ ਮੈਂ ਤੁਹਾਨੂੰ, ਦਿਖਾਉਂਦਾ।
ਆਪਾਂ ਫੋਟੋ ਵਿੱਚ ਲਾ ਦਾਂਗੇ, ਹਨਾ ਪ੍ਰੀਤ?
ਹਾਂਜੀ ਹਾਂਜੀ, ਮਗਰ ਲਾ ਦਾਂਗੇ ਫੋਟੋ, ਉਹਨਾਂ ਤੇ ਬੋਲ ਦਿਓ।
ਹਾਂ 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 ਹਾਂ, ਉਹ ਗੱਲ ਦੱਸੀ ਮੈਨੂੰ, ਕੀ ਕੀ ਆਂਦੇ ਹੁੰਦੇ ਸੀ?
ਜਿਹਨੂੰ ਜਦੋਂ ਘਰੋਂ ਕੰਮ ਤੇ ਜਾਣਾ, ਕਹਿਣਾ ਯਾਰ ਕਿ ਤੂੰ ਨਾ ਤੇਰਾ ਕੰਮ 'ਚ ਹੱਥ 'ਚ ਵਧੀਆ ਸਫਾਈ ਹੈਗੀ ਆ, ਤੂੰ ਬਾਹਰ ਜਾ, ਤੂੰ ਇੱਥੇ ਕੀ ਕਰਨਾ, ਉੱਥੇ ਤੇਰੀ ਕਦਰ ਪੈ ਜੂ।
ਹਾਂ ਹਾਂ, ਵੀ ਉੱਥੇ ਤੇ ਕਦਰ ਪਊਗੀ।
ਮੈਂ ਕਿਹਾ ਯਾਰ ਜੇ ਇੱਥੇ ਰਹਿ ਕੇ ਵੀ ਕਦਰ ਕਰ ਪੈ ਜਾਂਦੀ ਹੁੰਦੀ ਆ ਕਿ ਤੁਸੀਂ ਆਪਾਂ ਕੰਮ ਮਿਹਨਤ ਦਾ ਜ਼ੋਰ ਦਿਓ, ਕੋਈ ਨਹੀਂ ਕਦਰ ਪਊਗੀ।
ਹੂੰ ਹੂੰ ਹੂੰ
ਉਹ ਨਹੀਂ ਯਾਰ, ਤੂੰ ਕੰਮ ਬਾਹਰ ਜਾ, ਇੱਥੇ ਕੀ ਪਿਆ।
ਹੂੰ
ਉਹ ਮੈਂ ਕਿਹਾ ਇੱਥੇ ਜਿੰਨਾ ਵੀ ਖਾਂਦੇ ਆ ਰਾਜੇ ਆ, ਉੱਥੇ ਜਾ ਕੇ ਕੀ ਕਰਨਾ ਆਪਾਂ।
ਹਾਂ
ਇੱਕ ਮੈਂ ਵੈਸੇ ਵੀ ਥੋੜਾ ਹੋਈਦਾ ਕੋਈ ਨਹੀਂ ਜਿੰਨਾ ਆ ਗਿਆ ਕਰ ਲੈਣਾ, ਪਰ ਇੱਥੇ ਰਹਿ ਕੇ ਕਰਨਾ ਕਿ ਇੱਥੇ ਇੱਕ ਆਪਣਾ ਜੰਮੇ ਪਲੇ ਇੱਥੋਂ ਛੱਡਣਾ ਬੜਾ ਔਖਾ ਪੰਜਾਬ ਤੋਂ।
ਹੂੰ
ਤੇ
ਹੂੰ, ਵਾਹ ਵਾਹ ਵਾਹ, ਕਿਆ ਬਾਤ, ਕਿਆ ਬਾਤ! ਬਹੁਤ ਵੱਡੀ ਗੱਲ ਆਖੀ ਪੁੱਤ ਤੂੰ, ਬਾਹਲੀ ਵੱਡੀ ਗੱਲ ਆਖਤੀ ਸੋਹਣਿਆ, ਬਹੁਤ ਵੱਡੀ ਗੱਲ ਆਖਤੀ।
ਨਹੀਂ ਨਹੀਂ, ਉਹ ਨੂੰ ਜੀ ਨਹੀਂ ਕਰਦਾ ਕਿ ਕੋਈ ਕਹਿ ਦਿੰਦਾ ਨਾ ਕਿ ਬਾਹਰ ਜਾਣਾ ਯਾਰ, ਕਿ ਹੁਣ ਯਾਰ ਬੇਲੀ ਜਿੰਨੇ ਗਏ ਆ ਵਿੱਚ ਕੋਈ ਨਾ ਕੋਈ ਕਹਿ ਦਿੰਦਾ ਯਾਰ ਕਿ ਸਾਡਾ ਪੈਸੇ ਪੂਰੇ ਹੋ ਜਾਣ ਤੇ ਅਸੀਂ ਆ ਜਾਈਏ ਇੱਥੇ, ਕਿ ਇੱਥੇ ਤਾਂ ਵੀ ਵਧੀਆ ਸੀ।
ਹਾਂ ਹੂੰ, ਤੇ ਫਿਰ ਤੂੰ ਸੋਚ ਲੈ ਵੀ ਪੈਸੇ ਲਾਉਣੇ ਨਹੀਂ ਤਾਂ ਪੂਰੇ ਕਿਉਂ ਕਰਨੇ ਆ?
ਹਾਂਜੀ, ਲਾਉਣੇ ਆ ਤੇ ਪੈਸੇ ਪੂਰੇ ਕੋਈ ਕਰਨੇ ਆ ਜੀ। ਉਹੀ ਇੱਥੇ ਇੱਥੇ ਕਰਾਂਗੇ, ਜੋ ਕਰਾਂਗੇ ਇੱਥੇ ਹੋਰ ਇਨਵੈਸਟਮੈਂਟ ਕਰ ਲਾਂਗੇ, ਜਿੰਨੀ ਬਾਹਰ ਵਾਸਤੇ ਇਕੱਠੇ ਕਰਨੇ ਉਨੇ ਇੱਥੇ ਕਰਨੇ।
ਹਾਂ, ਵੀ ਇੱਥੇ ਹੀ ਕਰਾਂਗੇ। ਹੂੰ, ਪ੍ਰੀਤ, ਬੰਦੇ ਦੀ ਸੋਚ ਬਹੁਤ ਕਮਾਲ ਆ ਯਾਰ, ਹੈਂ? ਇਹਨੇ ਕਾਮਯਾਬ ਹੋ ਜਾਣਾ ਤੇ ਕਾਮਯਾਬ ਕਰਨ ਵਾਲੇ ਨੇ ਕਰ ਦੇਣਾ ਮੱਖਣਾ।
ਹਾਂਜੀ, ਹਾਂਜੀ।
ਹਾਂ।
ਤੁਸੀਂ ਬੈਠੇ ਹੋ।
ਦੁਬਾਰਾ ਇੰਸਟਾਗ੍ਰਾਮ ਫਿਰ ਦੱਸੀਂ ਮੈਨੂੰ।
US Zira decor, US Zira decor.
US Zira Decor.
decor.
ਮੁੰਡਾ ਲੈਂਪ ਬਣਾਉਂਦਾ ਆਹਾ ਸੱਜਣੋ, ਆਹ ਲੈਂਪ ਬਣਾਉਂਦਾ ਇਹ। ਤੇ ਕੋਈ ਵੀ ਸੱਜਣ ਲੈਂਪ ਬਣਾਉਣਾ ਚਾਹੁੰਦਾ ਹੋਵੇ, ਜਿੰਨੀਆਂ ਵੀ ਸਕਰੀਨ ਤੇ ਤੁਹਾਨੂੰ ਫੋਟੋ ਦਿਸਦੀਆਂ, ਸਾਰੇ ਤਰ੍ਹਾਂ ਦੀਆਂ ਫੋਟੋ ਦੀਆਂ ਚੀਜ਼ਾਂ ਬਣਾਉਂਦਾ ਹੈ। ਗੁਰਸਿੱਖ ਮੁੰਡਾ ਹੈ, ਜੀਰੇ ਦਾ ਮੁੰਡਾ ਇਹ। ਤੇ ਤੁਸੀਂ ਇਹਨੂੰ ਕਾਮਯਾਬ ਕਰਨਾ, ਉੱਠਦੀ ਉਮਰ ਦਾ ਮੁੰਡਾ, ਵੀਡੀਓ ਨੂੰ ਸ਼ੇਅਰ ਕਰਨਾ ਹੈ। ਹਰੇਕ ਬੰਦੇ ਨੇ ਘਰੇ ਰੱਖਣ ਵਾਸਤੇ ਭਾਵੇਂ ਨਿੱਕੀ ਚੀਜ਼ ਬਣਾਇਓ, ਬਣਾਇਓ ਜ਼ਰੂਰ। ਜਿਹਨੂੰ ਵੀ ਪ੍ਰਮਾਤਮਾ ਨੇ ਪੈਸੇ ਦਿੱਤੇ ਵੇ ਆ, ਉਹ ਅੱਜ ਦੇ ਦਿਨ ਦੇ ਖਰਾਬ ਕਰਨ ਵਾਲੇ ਪੈਸੇ ਆਹ ਮੁੰਡੇ ਤੋਂ ਕਿਰਤ ਵਾਲੀ ਚੀਜ਼ ਬਣਵਾਇਓ।
ਜੇ ਕੋਈ ਵੀਡੀਓ ਤੇ ਫੋਟੋ ਆਪਦੀ ਭੇਜੂਗਾ, ਆਪਾਂ ਉਹ ਵੀ ਚੀਜ਼ ਬਣਾ ਕੇ ਦੇ ਦਾਂਗੇ।
ਅੱਛਾ।
ਔਰ ਜਿਹੜੀ ਫੋਟੋ ਹੋਊਗੀ, ਡਿੱਟੋ ਕਾਪੀ ਹੋਊਗੀ ਆਪਣੀ। ਜਿਹੜੇ ਆ ਜਿੰਨੇ ਵੀ ਲੈਂਪ ਬਣਾਏ ਆ, ਆਹ ਤਾਂ ਚਲੋ ਮੇਰੀ ਆਪਦੀ ਕਾਢ ਕੱਢੀ ਹੋਈ ਆ, ਬਾਕੀ ਮੈਂ ਜਿਹੜੇ ਵੀ ਹੈਗੇ ਆ ਫੋਟੋਆਂ ਤੋਂ ਬਣਾ ਕੇ ਚੀਜ਼ਾਂ, ਟੇਬਲ ਹੋ ਗਏ, ਜੋ ਹੋ ਗਿਆ, ਸਾਰੇ ਮੈਂ ਫੋਟੋਆਂ ਵੇਖ, ਫੋਟੋਆਂ ਤੋਂ ਹੀ ਬਣਾਏ ਹੋਏ ਆ ਜੀ।
ਤੇ ਇਹ ਤੁਹਾਨੂੰ ਮੈਂ ਦੱਸਤੀ ਗੱਲ ਵੀ ਇਹ ਮੁੰਡੇ ਦਾ ਨਾ, ਜੀਰੇ ਵਾਲੇ ਦਾ ਪੇਜ ਵੀ ਫਾਲੋ ਕਰ ਲਓ। ਇਹ ਬੰਦੇ ਤੋਂ ਚੀਜ਼ਾਂ ਬਣਾਉਣੀਆਂ। ਜਿਹੜਾ ਬੰਦਾ ਹਰ ਰੋਜ਼ ਦਾ 2000, 3000, 4000 ਰੁਪਈਆ ਖਰਾਬ ਕਰਨ ਬਾਜ਼ਾਰ 'ਚ ਨਿਕਲਦਾ, ਉਹ ਅੱਜ ਦਾ ਦਿਨ ਨਾ ਨਿਕਲਿਓ। ਅੱਜ ਦਾ ਦਿਨ ਆਹ ਕਿਰਤੀ ਮੁੰਡੇ ਤੋਂ ਆਪਦੇ ਘਰੇ ਰੱਖਣ ਵਾਲੀ ਚੀਜ਼ ਬਣਵਾਇਓ, ਸੋਹਣੀ ਲੱਗੂ। ਜਿਉਂਦੇ ਰਹੋ। ਰੋਟੀ ਰਾਟੀ ਖਾਂਦੇ ਆ, ਕੋਈ ਨਾ ਖਾਂਦੇ ਆ, ਰੋਟੀ ਵੀ ਖਾਵਾਂਗੇ। ਤੇ ਜਿਹੜੇ ਨਾ ਆਹ ਤੁਸੀਂ ਵੀਡੀਓ ਦੇਖ ਰਹੇ, ਵੀਡੀਓ ਦੇ ਵਿੱਚ ਫੋਟੋ ਦੇਖ ਰਹੇ ਨਾ, ਇਹ ਸਾਰੇ ਤਰ੍ਹਾਂ ਦੇ ਲੈਂਪ ਬਣਾਉਂਦਾ ਮੁੰਡਾ। ਪਹਿਲੀ ਤਾਂ ਗੱਲ ਯਾਰ ਇਹ ਸੁਣ ਲਓ ਮੇਰੀ ਧਿਆਨ ਨਾਲ ਵੀ ਜਦੋਂ ਕੋਈ ਇਹੋ ਜਿਹਾ ਜਵਾਕ ਯਾਰ ਉੱਠ ਕੇ ਮਿਹਨਤ ਕਰਦਾ ਨਾ, ਉਹਨੂੰ ਤਾਂ ਤੁਸੀਂ ਇੰਨੀ ਬੁਰੀ ਤਰ੍ਹਾਂ ਨਾਲ ਸਪੋਰਟ ਕਰ ਦਿਆ ਕਰੋ ਨਾ ਵੀ ਇਹ ਜਵਾਕ ਕਾਮਯਾਬ ਹੋਣਾ ਹੀ ਚਾਹੀਦਾ। ਪਹਿਲੀ ਤਾਂ ਗੱਲ ਕਲਾਕਾਰ ਆ, ਫਿਰ ਸਾਡਾ ਉੱਠਦਾ ਨੌਜਵਾਨ ਆ, ਫਿਰ ਸ਼ੁਕਰ ਵਾਹਿਗੁਰੂ ਦਾ ਤੂੰ ਮੇਰੇ ਨਾਲੋਂ ਮੱਖਣਾ ਅੱਗੇ ਆ, ਤੂੰ ਪੱਗ ਬੰਨ੍ਹੀ ਹੋਈ ਆ, ਤੇਰੇ ਵਾਲ ਰੱਖੇ ਹੋਏ ਆ। ਪਰਮਾਤਮਾ ਤੈਨੂੰ ਐਵੇਂ ਹੀ, ਜਿਹੜਾ ਸਰੂਪ ਆ ਤੇਰਾ ਐਵੇਂ ਹੀ ਬਰਕਰਾਰ ਰੱਖੇ ਪਰਮਾਤਮਾ। ਤੇਰੇ ਅੱਗੇ ਦੁਆਵਾਂ, ਤੇਰੇ ਵਾਸਤੇ ਬਹੁਤ ਬਹੁਤ। ਜੁਗ ਜੁਗ ਜੀ, ਜਵਾਨੀਆਂ ਮਾਣ, ਦਾਤਾ ਤੈਨੂੰ ਬਾਹਲਾ ਦੇਵੇ। ਤੇ ਆਹ ਜਿਹੜੇ ਲੈਂਪ ਇਹ ਬਣਾਉਂਦਾ ਬਾਈ ਤੋਂ ਬਣਾਉਣੇ ਹੀ ਬਣਾਉਣੇ ਆ ਯਾਰ, ਬਸ ਤੁਸੀਂ ਇੱਕ ਇੱਕ ਜ਼ਰੂਰ ਬਣਵਾ ਕੇ ਰੱਖਣਾ, ਬਸ ਇਹ ਤੁਹਾਡਾ ਕੰਮ ਆ। ਨਾਲੇ ਇੰਸਟਾਗ੍ਰਾਮ ਦਾ ਮੱਖਣਾ ਪੇਜ ਕਿੰਨਾ?
ਹਾਂਜੀ, US ਜੀਰਾ ਡੈਕੋਰ ਆਪਣਾ ਹੈਗਾ ਜੀ ਪੇਜ, ਮੈਂ ਤੁਹਾਨੂੰ ਮੈਂਸ਼ਨ ਤੁਹਾਨੂੰ ਦੇ ਦਿੰਦਾ ਦੂਜੀ ਆਈਡੀ।
ਹਾਂ, ਉਹ ਵਿੱਚ ਮੈਂ ਸਕਰੀਨਸ਼ਾਟ ਲਾ ਦੂੰਗਾ।
ਹਾਂਜੀ ਹਾਂਜੀ, US ਜੀਰਾ ਆਪਣਾ ਹੈਗਾ ਪੇਜ।
ਇਹਨੂੰ ਸੋਹਣੇ ਨੂੰ ਫਾਲੋ ਕਰ ਲਓ, ਨੰਬਰ ਸਕਰੀਨ ਤੇ ਆ। ਤੁਸੀਂ ਇਹਨੂੰ ਫਾਲੋ ਵੀ ਕਰਨਾ ਤੇ ਨਾਲ ਦੀ ਨਾਲ ਇਹ ਤੋਂ ਯਾਰ ਕੰਮ ਕਰਾਉਣਾ ਯਾਰ, ਬਸ ਮੇਰੀ ਤਾਂ ਜਿੱਦ ਆ ਇਹ ਵੀ ਇਹ ਬੰਦਾ ਤੁਹਾਡੇ ਕੋਲੇ ਕਾਮਯਾਬ ਹੋਣਾ ਚਾਹੀਦਾ, ਬਸ ਬਸ।